ਹੁਣ ਮੱਧ ਵਰਗ ਦਾ ਦੂਜਾ ਪਹਿਲੂ ਹਿਰਦੇ ਦਾ ਬਹਾਓ। ਹੁਣ ਜਿਹੜਾ ਹਿਰਦੇ ਦਾ ਬਹਾਓ ਆ, ਹੁਣ ਜਿਵੇਂ ਕੋਈ ਅਜੀਜ਼ ਸਾਕ ਸੰਬੰਧੀ, ਕੋਈ ਸਾਹਾਂ ਤੋਂ ਪਿਆਰਾ, ਜਿਵੇਂ ਆਪਣਾ ਬੱਚੜਾ, ਕੋਈ ਸਾਹਾਂ ਤੋਂ ਪਿਆਰਾ ਆਪਣਾ ਬੱਚਾ ਬੜੀ ਦੂਰ ਗਿਆ ਹੋਵੇ, ਜਦ ਉਹ ਮਿਲਦਾ ਹਿਰਦੇ ਦੇ ਵਿੱਚ ਝਰਨਾਹਟ ਛਿੜਦੀ ਆ, ਹਿਰਦਾ ਵਹਿੰਦਾ। ਉਹ ਖੰਡਾਓ ਚੋਂ ਨਿਕਲਿਆ ਵਾ ਹੁੰਦਾ ਉਸ ਟਾਈਮ, ਪੂਰੇ ਖੰਡਾਓ ਚੋਂ ਨਿਕਲ ਕੇ ਬੜਾ ਧਿਆਨ ਇਕਾਗਰ ਹੋਇਆ ਵਾ ਹੁੰਦਾ। ਇਕਾਗਰਤਾ ਜਿਹੜੀ ਹੁਣ ਜਿਹੜੀ ਹਿਰਦੇ ਦੇ ਬਹਾਓ 'ਚ ਜਿਵੇਂ ਐ ਵਹਿੰਦੀ ਆ, ਇਹ ਜਦ ਇੱਥੇ ਹਿਰਦੇ ਦਾ ਬਹਾਓ ਆ, ਇੱਥੇ ਇਕਾਗਰਤਾ ਇਹਦੀ ਪੂਰੀ ਆ। ਹੁਣ ਇਹ ਇਕਾਗਰਤਾ ਨੂੰ ਸੰਭਾਲੇ। ਹੁਣ ਮੈਂ ਜਿਵੇਂ ਪਹਿਲਾਂ ਵੀ ਅਰਜ਼ ਕੀਤੀ ਆ ਵੀ ਜਿਹੜਾ ਇਹ ਹਿਰਦੇ ਦਾ ਬਹਾਓ ਆ, ਐਸੇ ਚਾਂਸ ਹਰ ਇੱਕ ਮਨੁੱਖ ਕੋਲ ਆਉਂਦੇ ਰਹਿੰਦੇ ਨੇ। ਜਿਵੇਂ ਮੈਂ ਪਹਿਲਾਂ ਚੋਰੀ ਦਾ ਅਰਜ਼ ਕੀਤਾ, ਹੁਣ ਇਹ ਹਿਰਦੇ ਦੇ ਬਹਾਓ ਦਾ, ਖਤਰੇ ਦਾ ਅਤੇ ਹਿਰਦੇ ਦੇ ਵਹਿਣ ਦਾ, ਇਹ ਮੱਧ ਵਰਗ ਦੇ ਜਿਹੜੇ ਮੈਂ ਮੱਧ ਵਰਗ ਦੇ ਜਿਹੜੇ ਪਹਿਲੂ ਬਿਆਨ ਕਰ ਰਿਹਾ ਵੀ ਜਿਹੜੇ ਇਹਦੇ ਵਿੱਚ ਮਨੁੱਖ ਇਹ ਦੌਰ ਮਨੁੱਖ 'ਤੇ ਆਉਂਦੇ ਰਹਿੰਦੇ ਨੇ ਵੀ ਕਦੇ ਖੁਸ਼ੀ ਦਾ ਦੌਰ ਆਇਆ, ਕਦੇ ਕੋਈ ਐਸੀ ਚੀਜ਼ ਮਿਲੀ ਜਿਹਦੀ, ਦੇਖੋ ਜਿਹੜੀ ਚੀਜ਼ ਦੇ ਮੰਗ ਦੀ ਜਿੰਨੀ ਤੜਫ ਹੋਵੇ, ਉਹਦੇ ਮਿਲਾਪ ਦਾ ਉਨਾ ਹੀ ਰਸ ਹੁੰਦਾ। ਜਿਹੜੀ ਚੀਜ਼ ਦੀ ਮੰਗੇ ਦੀ ਕੋਈ ਤੜਫ ਹੀ ਨਹੀਂ, ਚਾਹਨਾ ਹੀ ਨਹੀਂ, ਉਹਦੇ ਮਿਲਾਪ ਦਾ ਕੋਈ ਰਸ ਵੀ ਨਹੀਂ ਹੁੰਦਾ। ਇਸ ਕਰਕੇ ਵੀ ਉਹ ਜਦ ਕੋਈ ਚੀਜ਼ ਐਸੀ, ਕੋਈ ਅਜੀਜ਼ ਸੰਬੰਧੀ ਮਿਲਦਾ, ਉਹ ਹਿਰਦੇ ਦਾ ਵਹਿਣ ਹੁੰਦਾ, ਹਿਰਦਾ ਵਹਿੰਦਾ ਹੁੰਦਾ, ਉਸ ਟਾਈਮ ਇਕਾਗਰਤਾ ਬਣੀ ਹੁੰਦੀ ਹੈ, ਪਰ ਇੱਥੇ ਤੇ ਮਨੁੱਖ ਇੱਥੇ ਤੇ ਮੁੜ ਜਾਂਦਾ, ਕਿਉਂਕਿ ਜਿਵੇਂ ਮੈਂ ਕਹਿੰਦਾ ਵੀ ਬਥੇਰੇ ਬੰਦਿਆਂ ਕੋਲ ਇਹ ਮੌਕੇ ਆਉਂਦੇ ਰਹਿੰਦੇ ਨੇ, ਪਰ ਇੱਥੇ ਤੇ ਹੀ ਮੁੜ ਜਾਂਦਾ। ਕਿਉਂ? ਬਸ ਇੱਥੇ ਤੱਕ ਹੀ ਹੁੰਦਾ, ਇਹਨੂੰ ਸੰਭਾਲਦਾ ਨਹੀਂ, ਇੱਥੇ ਤੇ ਛਲਾਂਗ ਲਵਾਵੇ ਅੱਗੇ। ਹੁਣ ਖੰਡਾਓ ਚੋਂ ਤਾਂ ਨਿਕਲ ਗਿਆ। ਜਿਵੇਂ ਦੇਖੋ, ਜਿੰਨੀ ਬੰਦੇ ਦੀ ਸਮਝ ਆ, ਉਨੀ ਦੂਰ ਤੱਕ ਖੰਡਾਓ ਤਾਂ ਹੈਗਾ ਹੀ ਆ। ਹੁਣ ਸਮਝ ਸਿਮਟਦੀ, ਹੁਣ ਬ੍ਰਹਿਮੰਡ ਤੋਂ ਸਿਮਟਦੀ ਸਾਡੇ ਦੇਸ਼ 'ਤੇ ਆ ਗਿਆ ਮਨੁੱਖ, ਦੇਸ਼ ਤੋਂ ਸਿਮਟਦਾ ਆਪਣੇ ਸ਼ਹਿਰ 'ਤੇ ਆ ਗਿਆ, ਸ਼ਹਿਰ ਤੋਂ ਸਿਮਟਦਾ ਸਮਝ ਨੂੰ ਆਪਣੇ ਘਰ ਦੇ ਵਿੱਚ ਲਿਆਇਆ। ਹੁਣ ਘਰ ਦੇ ਅੰਦਰ ਅੰਦਰ ਘੁੰਮ ਰਹੀ ਆ ਉਹਦੀ ਸੁਰਤ, ਘਰ ਤੋਂ ਆਪਣੇ ਕਮਰੇ 'ਚ ਲਿਆਇਆ, ਕਮਰੇ ਤੋਂ ਆਪਣੇ ਸਰੀਰ 'ਤੇ ਲਿਆਇਆ। ਹੁਣ ਸਰੀਰ ਨੂੰ ਇਹ ਦੇਖ ਰਿਹਾ, ਸਰੀਰ ਦੇ ਵਿੱਚ ਘੁੰਮ ਰਹੀ ਆ, ਸਰੀਰ ਤੋਂ ਆਪਣੇ ਅੰਦਰ ਪ੍ਰਵੇਸ਼ ਕਰੇ। ਇਹੀ ਛੋਟੀ ਹੁੰਦੀ ਹੁੰਦੀ ਸੁਰਤ ਅੰਦਰ ਪ੍ਰਵੇਸ਼ ਕਰਦੀ ਆ, ਕਿਉਂਕਿ ਖੰਡਾਓ ਚੋਂ ਨਿਕਲੇ। ਜਿਵੇਂ ਕਹਿੰਦੇ ਛੋਟਾ ਪਰਿਵਾਰ ਸੁਖੀ ਪਰਿਵਾਰ, ਇੰਨੀ ਜਿੰਨੀ ਸਮਝ ਨੂੰ ਸਿਮਟਦਾ ਸਿਮਟਦਾ ਆਪਣੇ ਅੰਦਰ ਪ੍ਰਵੇਸ਼ ਕਰੂਗਾ। ਹੁਣ ਉਹ ਇੱਥੇ ਤੇ ਜਦ ਮਨੁੱਖ ਮੁੜ ਜਾਂਦਾ, ਕਿਉਂਕਿ ਉਹ ਹਿਰਦੇ ਦਾ ਬਹਾਓ ਆ ਜਿਹੜਾ, ਹਿਰਦੇ ਦਾ ਬਹਾਓ ਰਸ ਦੇ ਵਿੱਚ ਉਹਨੂੰ ਲੈ ਜਾਂਦਾ, ਕਿਉਂਕਿ ਜਦ ਰਸ ਦੇ ਵਿੱਚ ਮਨੁੱਖ ਹੁੰਦਾ, ਪਰਮਾਤਮਾ ਹੈ ਹੀ ਰਸ।
ਪਰਮਾਤਮਾ ਗੀਤ ਆ, ਪਰਮਾਤਮਾ ਸੰਗੀਤ ਆ, ਪਰਮਾਤਮਾ ਨ੍ਰਿਤ ਆ, ਪਰਮਾਤਮਾ ਸਰੂਰ ਆ, ਪਰਮਾਤਮਾ ਮਸਤੀ ਆ, ਪਰਮਾਤਮਾ ਇੱਕ ਨਸ਼ਾ ਹੈ। ਹੁਣ ਇਹ ਬਿਆਨ ਨਹੀਂ ਹੁੰਦਾ। ਜੇ ਹੁਣ ਕੋਈ ਪੁੱਛੇ, ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਜਦ ਪੁੱਛਿਆ ਸੰਗਤ ਨੇ ਵੀ ਪਾਤਸ਼ਾਹ ਵੀ ਤੁਹਾਨੇ ਤਾਂ ਦੇਖ ਲਿਆ, ਵੀ ਤੁਸੀਂ ਬਿਆਨ ਕਰ ਦਿਓ, ਬਥੇਰਿਆਂ ਦੀ ਸਮਝ ਆ ਜੂ। ਮਹਾਰਾਜ ਕਹਿੰਦੇ, ਜੇ ਹਉ ਜਾਣਾ ਆਖਾਂ ਨਾਹੀ। ਕਹਿੰਦੇ ਜੇ ਮੈਂ ਜਾਣ ਲਿਆ ਮੈਂ ਕਹਿਣਾ ਨਹੀਂ। ਕਹਿੰਦੇ ਕਹਿ ਦਿਓ ਪਾਤਸ਼ਾਹ, ਬਥੇਰਿਆਂ ਦੀ ਸਮਝ ਪੈ ਜੂ। ਕਹਿੰਦੇ ਕਹਿਣਾ ਕਥਨ ਨਾ ਜਾਈ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਕਿਆ ਹੂੰ ਕਥੀ ਕਥੇ ਕਥ ਦੇਖਾ, ਮੈਂ ਕਥ ਨਾ ਕਥਨਾ ਜਾਈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਮੈਂ ਕਥਨ ਕਰ ਕਰਕੇ ਦੇਖ ਲਿਆ, ਮੇਰੀ ਕਥਨੀ 'ਚ ਨਹੀਂ ਆਉਂਦਾ। ਜਿਹੜੇ ਬੋਲ ਮੇਰੀ ਕਥਨੀ 'ਚ ਆ ਗਏ, ਉਹ ਮੇਰੀ ਕਥਨ ਸ਼ੈਲੀ ਤੋਂ ਵੱਡੇ ਨਹੀਂ ਹੋ ਸਕਦੇ। ਪਰਮਾਤਮਾ ਕਥਨੀ 'ਚ ਆਉਂਦਾ ਨਹੀਂ। ਹੁਣ ਜਿਹਨੇ ਜਾਣਿਆ, ਸਮੱਸਿਆ ਇੱਥੇ ਹੋਰ ਆ, ਉਹ ਹੋਰ ਨੂੰ ਵੀ ਨਹੀਂ ਜਾਣਾ ਸਕਦਾ, ਕਿਉਂਕਿ ਉਹ ਨਸ਼ਾ ਇੱਕ ਸਰੂਰ ਆ। ਉਹ ਮੈਂ ਜਿਹੜੀ ਗੱਲ ਕਰ ਰਿਹਾ ਵੀ ਉਹ ਹਿਰਦੇ ਦੇ ਬਹਾਓ ਦੇ ਵਿੱਚ ਛੇਤੀ ਪ੍ਰਗਟ ਹੁੰਦਾ ਹੈ, ਕਿਉਂਕਿ ਹਿਰਦਾ ਵਹਿੰਦਾ ਹੈ, ਅੰਦਰ ਪ੍ਰਵੇਸ਼ ਖੁਸ਼ੀ ਦੇ ਨਾਲ ਬੰਦਾ ਅੰਦਰ ਪ੍ਰਵੇਸ਼ ਕਰਦਾ ਹੈ। ਉਹ ਬਹਾਓ, ਇਹ ਸਮੇਂ ਨੂੰ ਗਵਾਓ ਮਤ, ਇਹਨੂੰ ਸਾਂਭੋ, ਇਹ ਸੰਭਾਲਣੇ ਵਾਲਾ ਸਮਾਂ ਹੈ। ਇਹਦੇ ਨਾਲ ਹੀ ਅੰਦਰ ਪ੍ਰਵੇਸ਼ ਕਰ ਜਾਓ, ਅੰਦਰ ਹੀ ਬਹਿ ਜਾਓ ਬਸ। ਇਸ ਤਰ੍ਹਾਂ ਫਿਰ ਇਹ ਤੁਹਾਡਾ ਜਿਹੜੀ ਇਹ ਝਲਕ ਆ ਜਦ ਪਰਮਾਤਮਾ ਦੀ ਪਹਿਲੀ ਪ੍ਰਾਪਤ ਹੋ ਗਈ, ਫਿਰ ਹੌਲੀ ਹੌਲੀ ਇਹ ਸਰੂਰ ਨਸ਼ਾ ਇਹ ਵੱਧਦਾ ਜਾਊਗਾ। ਦਿਨ ਦਿਨ ਚੜ੍ਹੇ ਸਵਾਇਆ ਨਾਨਕ ਹੋਤ ਨਾ ਘਾਟ, ਮਾਧੋ ਜਲ ਕੀ ਪਿਆਸ ਨਾ ਜਾਏ। ਰਵਿਦਾਸ ਜੀ ਮਹਾਰਾਜ ਕਹਿੰਦੇ, ਹੇ ਪ੍ਰਭੂ, ਪਾਣੀ ਪੀਂਦੇ ਹਾਂ ਪਿਆਸ ਬੁਝਦੀ ਹੈ, ਤੇਰਾ ਨਾਮ ਰਸ ਪੀਂਦੇ ਹਾਂ ਪਿਆਸ ਵੱਧਦੀ ਹੈ। ਖੇਡ ਉਲਟੀ ਹੈ। ਹੁਣ ਇਹ ਜਿਹੜਾ ਰਸ ਆ, ਹਿਰਦੇ ਦਾ ਬਹਾਓ, ਇਹ ਅੰਦਰ ਪ੍ਰਵੇਸ਼ ਕਰਾਉਂਦਾ ਹੈ, ਕਿਉਂਕਿ ਪਰਮਾਤਮਾ ਖੁਸ਼ੀ ਆ। ਹੁਣ ਦੁਖੀ ਮਨੁੱਖ ਨੂੰ ਪਰਮਾਤਮਾ ਪਾਉਣਾ ਬਹੁਤ ਔਖਾ ਹੈ, ਬਹੁਤ ਮੁਸ਼ਕਿਲ ਆ। ਕਿਉਂ? ਜਾਂ ਹਿਰਦਾ ਹੀ ਦੁਖੀ ਆ, ਉਹ ਚਾਹਨਾ ਕਿੱਥੇ? ਹੁਣ ਇਸ ਕਰਕੇ ਪਰਮਾਤਮਾ ਖੁਸ਼ੀ ਆ, ਪਰਮਾਤਮਾ ਸਰੂਰ ਆਨੰਦ ਆ। ਤਾਂ ਹੀ ਪਰਮਾਤਮਾ ਜਿਹੜਾ ਸਹਾਰਾ ਲੈਂਦਾ ਕਵੀਆਂ ਦਾ, ਸੰਗੀਤਕਾਰਾਂ ਦਾ, ਨ੍ਰਿਤਕਾਰਾਂ ਦਾ, ਕਲਾਕਾਰਾਂ ਦਾ, ਇਹਨਾਂ ਦਾ ਸਹਾਰਾ ਲੈਂਦਾ। ਪਰਮਾਤਮਾ ਇੰਨਾ ਵਿਚਾਰ ਦਾ ਸਹਾਰਾ ਨਹੀਂ ਲੈਂਦਾ, ਕਿਉਂਕਿ ਵਿਚਾਰ ਬੁੱਧੀ ਦੇ ਤਲ ਦੀ ਗੱਲ ਆ। ਵਿਚਾਰ ਦੇ ਵਿੱਚ ਫਸਿਆ ਮਨੁੱਖ ਉਲਝਦਾ ਹੀ ਜਾਈ ਜਾਂਦਾ ਵੀ ਆਹ ਗੱਲ ਐ ਨੂੰ ਗਈ, ਆਹ ਐ ਨੂੰ ਗਈ, ਐ ਨੂੰ ਗਈ। ਇਸ ਕਰਕੇ ਜਾਂ ਹਿਰਦੇ 'ਤੇ ਜਾਊਗੀ ਗੱਲ, ਵਿਚਾਰ ਪਿੱਛੇ ਹੀ ਰਹਿ ਜਾਣਗੇ। ਪਰਮਾਤਮਾ ਮਿਲਦਾ ਹੀ ਹਿਰਦੇ ਤੋਂ ਆ।